ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀ ਸੂਟ ਕਟਿੰਗ ਦੀ ਹੈ। ਠੀਕ ਆ, ਆਪਣੇ ਚੈਨਲ ਤੇ ਤੁਹਾਨੂੰ ਪਤਾ ਹੀ ਹੈ, ਅਲੱਗ-ਅਲੱਗ ਮਤਲਬ ਸਟਿਚਿੰਗ ਦੀਆਂ, ਕਟਿੰਗ ਦੀਆਂ ਵੀਡੀਓ ਆ ਚੁੱਕੀਆਂ ਤੇ ਤੁਸੀਂ ਉਹਦੇ ਤੇ ਜਾ ਕੇ ਸਾਰੀਆਂ ਚੈੱਕ ਕਰ ਸਕਦੇ ਹੋ। ਠੀਕ ਆ, ਤੇ ਅੱਜ ਆਪਾਂ ਇੱਕ ਸ਼ਰਟ ਕਟਿੰਗ ਕਰਾਂਗੇ, ਜਿਹੜਾ ਕਿ ਹਾਂਜੀ ਆਪਾਂ ਇੱਕ ਸ਼ਰਟ ਕਟਿੰਗ ਕਰਾਂਗੇ ਜਿਹੜਾ ਕਿ ਉੱਨੀ ਬ੍ਰੈਸਟ, ਸਤਾਰਾਂ ਕਮਰ ਤੇ ਮਤਲਬ ਕਿ ਇੱਕੀ ਇੰਚ ਹਿੱਪ ਆ ਜਿਹਦੀ। ਠੀਕ ਆ, ਇਹ ਵਾਲੀ ਆਪਾਂ ਨਾਪ ਦਾ ਜਿਹੜਾ ਕਿ ਇੱਕ ਸ਼ਰਟ ਕਟਿੰਗ ਕਰਾਂਗੇ। ਤੁਸੀਂ ਆਪ ਪੂਰੇ ਧਿਆਨ ਨਾਲ ਦੇਖਿਓ। ਤੁਸੀਂ ਇੰਨੀ ਮਤਲਬ ਕਿ ਨਾਪ ਦਾ ਸ਼ਰਟ ਕਟਿੰਗ ਕਰਨਾ ਤਾਂ ਤੁਸੀਂ ਇਹਨੂੰ ਕਟਿੰਗ ਕਰ ਸਕਦੇ। ਇਹ ਲਾਈਨਿੰਗ ਵਾਲਾ ਹੈਗਾ, ਸ਼ਿਮਰ ਦਾ ਇਹ ਪਲੇਨ ਸਟੱਫ ਆ ਜਿਹੜਾ ਕਿ ਆਪਣੇ ਕੋਲੇ ਪਿਆ ਸੀਗਾ, ਢਾਈ ਤੋਂ ਤਿੰਨ ਮੀਟਰ ਕੱਪੜਾ। ਇਹ ਇਹ ਦੋ ਪੀਸਾਂ ਦੇ ਵਿੱਚ ਆਪਣੇ ਕੋਲੇ, ਇਸ ਕਰਕੇ ਆਪਾਂ ਇਹਨੂੰ ਅਲੱਗ-ਅਲੱਗ ਹੀ ਕਰਾਂਗੇ। ਪਹਿਲਾਂ ਹੀ ਅਲੱਗ-ਅਲੱਗ ਇਹ ਪੀਸ ਹੀ ਹੈਗੇ ਸੀ ਤੇ ਆਪਾਂ ਉਵੇਂ ਇੱਕ ਸ਼ਰਟ ਦਾ ਕਟਿੰਗ ਕਰਾਂਗੇ ਉਹਦੀ ਲਾਈਨਿੰਗ ਵਾਲੇ ਦੀ। ਠੀਕ ਆ, ਸਭ ਤੋਂ ਪਹਿਲਾਂ ਆਪਣੇ ਕੋਲੇ ਕੱਪੜਾ ਦੇਖ ਲਓ, ਵਾਈਟ ਆ ਜਿਹੜਾ ਕਿ ਸ਼ਿਮਰ ਦਾ, ਤੇ ਆਪਣੇ ਕੋਲੇ ਲਾਈਨਿੰਗ ਸੀ ਫੁੱਲ ਵੈਲ ਦੀ। ਤੇ ਆਹ ਦੇਖੋ, ਆਪਾਂ ਪ੍ਰੈਸ ਕਰਕੇ ਪਹਿਲਾਂ ਸ਼ਰਟ ਦੀ ਲੰਬਾਈ ਆ ਜਿਹੜੀ ਆਪਣੀ ਬਿਆਲੀ ਇੰਚ ਤਰਤਾ ਤਿਆਰ ਸੀ, ਛਿਆਲੀ ਇੰਚ ਆਪਾਂ ਮਤਲਬ ਕਿ ਪੰਤਾਲੀ ਕੇ ਸਾਢੇ ਪੰਤਾਲੀ ਇੰਚ ਆਪਾਂ ਇਹਦੀ ਲੈਂਥ ਰੱਖ ਲਈ ਆ, ਤਰਪਾਈ ਦਾ ਰੱਖ ਕੇ ਵਿੱਚ ਮਾਰਜਨ ਰੱਖ ਕੇ। ਠੀਕ ਆ, ਹੁਣ ਆਪਾਂ ਇਹਦਾ ਤੀਰਾ ਕਿੰਨਾ ਰੱਖਿਆ ਦੇਖੋ, ਸਾਢੇ ਛੇ ਇੰਚ। ਠੀਕ ਆ, ਕਿਉਂਕਿ ਇਹਦਾ ਨੈਕ ਆ ਜਿਹੜਾ ਜ਼ਿਆਦਾ ਬਰੋਡ ਨਹੀਂ ਹੈਗਾ ਤੇ ਨਾ ਹੀ ਜ਼ਿਆਦਾ ਮਤਲਬ ਕਿ ਨੈਕ ਡੀਪ ਆ, ਤਾਂ ਕਰਕੇ ਆਪਾਂ ਸਾਢੇ ਛੇ ਰੱਖਿਆ। ਜੇਕਰ ਤੁਹਾਡਾ ਨੈਕ ਬਹੁਤ ਡੀਪ ਆ ਤੇ ਬਰੋਡ ਰੱਖਣਾ ਤੁਸੀਂ, ਤਾਂ ਫਿਰ ਇਹਦਾ ਛੇ ਇੰਚ ਵੀ ਰੱਖ ਸਕਦੇ ਹੋ ਤੁਸੀਂ ਜਿਹੜਾ ਕਿ ਤੀਰਾ। ਠੀਕ ਆ, ਤੇ ਆਪਾਂ ਸੱਤ ਇੰਚ ਮੋਢੇ ਦੀ ਰੱਖਣਾ ਤੇ ਢਾਈ ਇੰਚ ਆਪਾਂ ਇੱਥੋਂ ਸੈਂਟਰ ਵਾਲਾ ਰੱਖਣਾ ਨਿਸ਼ਾਨ। ਠੀਕ ਆ, ਹੁਣ ਆਪਾਂ ਪਲੇਟਾਂ ਦਾ ਨਿਸ਼ਾਨ ਲਗਾਵਾਂਗੇ। ਪਲੇਟਾਂ ਆਪਾਂ ਇਹਦੀਆਂ ਸਾਢੇ ਗਿਆਰਾਂ ਤੇ ਤਿਆਰ ਰੱਖਣੀਆਂ। ਇਹ ਵੀਹ ਇੰਚ ਦੀ ਬ੍ਰੈਸਟ ਆ, ਸਾਢੇ ਉੱਨੀ, ਸਾਢੇ ਕੁ ਉੱਨੀ ਆ ਬਸ, ਵੀਹ ਵੀ ਨਹੀਂ ਹੈਗੀ ਪੂਰੀ, ਉੱਨੀ, ਸਾਢੇ ਕੁ ਉੱਨੀ ਆ ਬਸ। ਠੀਕ ਆ, ਤੇ ਆਪਾਂ ਸੈਂਟਰ ਚੋਂ ਪਲੇਟਾਂ ਤਾਂ ਸਾਢੇ ਤਿੰਨ ਰੱਖਿਆ। ਧਿਆਨ ਨਾਲ ਤੁਸੀਂ ਦੇਖੀ ਚੱਲੋ, ਇੰਨੇ ਨਾਪ ਦਾ ਤੁਸੀਂ ਜੇਕਰ ਸੂਟ ਕੱਟਣਾ ਚਾਹੁੰਦੇ ਹੋ ਸ਼ਰਟ, ਤਾਂ ਤੁਸੀਂ ਐਵੇਂ ਕੱਟ ਸਕਦੇ ਹੋ। ਲਓ ਜੀ, ਲਓ ਜੀ, ਹੁਣ ਆਪਾਂ ਜਿਹੜਾ ਕਿ ਨਿਸ਼ਾਨ ਆ ਪਲੇਟਾਂ ਦੇ ਲਗਾ ਲਏ ਆ। ਸੱਤ ਇੰਚ ਆ ਜਿਹੜੀ ਪਲੇਟ ਦੀ ਲੰਬਾਈ ਆ, ਸਾਢੇ ਤਿੰਨ ਦਾ ਸੈਂਟਰ ਆ ਪਲੇਟ ਦਾ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਇੱਥੋਂ ਆਪਾਂ ਦੋ ਇੰਚ ਰੱਖਾਂਗੇ ਪਲੇਟ ਦਾ, ਜਿਹੜਾ ਕਿ ਆਪਾਂ ਸਾਈਡ ਪਲੇਟਾਂ ਪਾਉਣੇ ਨੇ ਬ੍ਰੈਸਟ ਵਾਲੀਆਂ। ਠੀਕ ਆ, ਦੋਨੇ ਸਾਈਡਾਂ ਤੋਂ ਦੋ, ਹੇਠਲੀ ਪਲੇਟ ਵੀ ਤੇ ਉੱਪਰਲੀ। ਆ ਜਿਹੜਾ ਆਪਣਾ ਆਰਮ ਹੋਲ ਦਾ ਨੈਕ ਮਤਲਬ ਕਿ ਸੈਂਟਰ ਹੁੰਦਾ ਨਾ ਜਿਹੜਾ ਮੋਢੇ ਦੀ ਕਾਟ ਪਾਈ ਦਾ, ਉੱਥੋਂ ਆਪਾਂ ਦੋ ਇੰਚ ਦਾ ਰੱਖ ਕੇ ਉਦੋਂ ਪਿੱਛੇ ਆਪਾਂ ਇੱਕ ਨਿਸ਼ਾਨ ਲਗਾ ਲਾਂਗੇ। ਤੇ ਜਿਹੜਾ ਸੈਂ ਮਤਲਬ ਪਲੇਟਾਂ ਦਾ ਸੈਂਟਰ 'ਚ ਹੁੰਦਾ ਤੇ ਉਧਰੋਂ ਦੋ ਇੰਚ ਰੱਖ ਕੇ ਉਹਦੇ ਆਪਾਂ ਨਾਲ ਨਿਸ਼ਾਨ ਨੂੰ ਮਿਲਾ ਦਿਆਂਗੇ।
ਚੁੱਪ ਕਰੋ, ਚੁੱਪ ਕਰਕੇ ਆਦਾ।
ਆਹ ਆਪਾਂ ਸਾਢੇ ਸੋਲਾਂ ਇੰਚ ਰੱਖੀ ਆ ਫਿਟਿੰਗ ਦੀ ਨਿਸ਼ਾਨ ਆ ਜਿਹੜਾ, ਠੀਕ ਆ। ਲਓ ਜੀ, ਆਪਣੀਆਂ ਪਲੇਟਾਂ ਹੋ ਗਈਆਂ। ਤੇ ਹੁਣ ਆਪਾਂ ਜਿਹੜਾ ਪਲੇਟਾਂ ਦੇ ਦੂਸਰੀ ਸਾਈਡ ਨਿਸ਼ਾਨ ਆ ਉਹ ਆਪਾਂ ਐਵੇਂ ਲਾਉਣੇ ਹੁੰਦੇ ਆ, ਕਿਉਂਕਿ ਤਾਂ ਕਿ ਇਹ ਇੱਕੋ ਜਿਹੇ ਹੋ ਜਾਣ, ਤਾਂ ਕਿ ਆਪਾਂ ਜੇ ਚੱਕ ਚੱਕ ਕੇ ਲਗਾਵਾਂਗੇ, ਅਲੱਗ-ਅਲੱਗ ਮਿਣ ਕੇ ਲਾਵਾਂਗੇ ਤਾਂ ਫਿਰ ਇਹ ਨਾ ਥੋੜ੍ਹੇ ਜਿਹੇ ਹਿੱਲ ਜਾਂਦੇ ਆ। ਆਪਾਂ ਨਾ ਕੈਂਚੀ, ਜੇ ਤੁਹਾਡੇ ਕੋਲ ਕੋਈ ਪੈਨ ਆ ਜਾਂ ਤਿੱਖੀ ਚੀਜ਼ ਆ ਉਹਦੇ ਨਾਲ ਵੀ ਤੁਸੀਂ ਲਾ ਸਕਦੇ ਆ, ਪਰ ਮੈਂ ਤਾਂ ਕੈਂਚੀ ਨਾਲ ਹੀ ਲਗਾ ਲੈਂਦੀ ਹਾਂ ਐਵੇਂ ਕਰਕੇ, ਬੜੇ ਸੌਖੇ ਲੱਗ ਜਾਂਦੇ ਆ ਐਵੇਂ ਨਿਸ਼ਾਨ, ਠੀਕ ਆ। ਆਹ ਦੇਖੋ, ਆਪਾਂ ਸਾਰੇ ਪਾਸੇ ਇਹਦੇ ਨਾਲ ਨਿਸ਼ਾਨ ਐਵੇਂ ਲਗਾ ਲਾਂਗੇ ਕੈਂਚੀ ਨਾਲ, ਬੜੇ ਸੌਖੇ ਤਰੀਕੇ ਨਾਲ ਲੱਗ ਜਾਂਦੇ ਸਾਰੇ ਨਿਸ਼ਾਨ, ਠੀਕ ਆ। ਆਹ ਦੇਖੋ, ਲਓ ਜੀ, ਆਪਾਂ ਸਾਰੇ ਨਿਸ਼ਾਨ ਆ ਜਿਹੜੇ ਲਗਾ ਲਏ ਆ। ਹੁਣ ਆਪਣਾ ਜਿਹੜਾ ਆ ਹੁੰਦਾ ਨਾ ਆਪਣੀ ਕਾਟ ਵਾਲਾ, ਇਹਦਾ ਅੱਧ ਕਰਕੇ ਆਪਾਂ ਨਾ ਤੇ ਇੱਥੇ ਇੱਕ ਨਿਸ਼ਾਨ ਲਗਾਉਣਾ, ਠੀਕ ਆ। ਉਧਰੋਂ ਆਪਾਂ ਦੂਸਰੀ ਸਾਈਡ ਵੀ ਅੱਧ ਕਰਕੇ ਜਿੰਨਾ ਵੀ ਹੋਊਗਾ ਉਹਦਾ ਇੱਕ ਨਿਸ਼ਾਨ ਲਗਾਉਣਾ। ਲਓ ਜੀ, ਨਿਸ਼ਾਨ ਲਗਾ ਕੇ ਹੁਣ ਆਪਾਂ ਇਹਦੀ ਤਿਰਛੀ ਕਾਟ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੀ ਜਿਹੜੀ ਕਿ ਤਿਰਛੀ ਕਾਟ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਉੱਥੋਂ ਤਿਰਛੀ ਕਾਟ ਤੇ ਨਿਸ਼ਾਨ ਲਾ ਲਏ, ਠੀਕ ਆ। ਤੇ ਆਪਾਂ ਇੱਕ ਇੰਚ ਦੀ ਜਿਹੜੀ ਕਿ ਫਰੰਟ ਸ਼ਰਟ ਦਾ ਫਰੰਟ ਪਾਸੇ ਦੀ ਆ ਜਿਹੜੀ, ਤੇ ਉੱਥੇ ਆਪਾਂ ਨਿਸ਼ਾਨ ਲਗਾਉਣਾ ਫਰੰਟ ਤੇ ਇੱਕ ਇੰਚ ਤੇ, ਠੀਕ ਆ। ਇਹ ਆਪਾਂ ਕਾਟ ਫਰੰਟ ਦੀ ਪਾਉਣੀ ਹੁੰਦੀ ਆ ਸਿਰਫ, ਦੂਸਰੇ ਦੀ ਆਪਾਂ ਦੋਵਾਂ ਦੀ ਇਕੱਠਿਆਂ ਦੀ ਪਾਵਾਂਗੇ। ਲਓ ਜੀ, ਹੁਣ ਆਪਾਂ ਨਿਸ਼ਾਨ ਆ ਜਿਹੜੇ ਐਵੇਂ ਲਗਾ ਲਏ ਆ, ਠੀਕ ਆ। ਅੱਧੇ ਇੰਚ ਦੀ ਆਪਾਂ ਡਾਊਨ ਕਾਟ ਪਾਵਾਂਗੇ। ਹੁਣ ਆਪਾਂ ਸ਼ਰਟ ਦੇ ਸਾਰੇ ਨਿਸ਼ਾਨ ਲਗਾ ਲਏ ਆ।
ਕੀ ਹੋ ਜਾਂਦਾ?
ਇੱਥੇ ਆਪਾਂ ਇੱਕ ਕੱਟ ਲਾ ਦਾਂਗੇ ਹਿੱਪ ਵਾਲੀ ਜਗ੍ਹਾ ਤੇ, ਤੇ ਇੱਕ ਆਪਾਂ ਜਿੱਥੇ ਪਲੇਟ ਦਾ ਸੈਂਟਰ ਵਾਲਾ ਨਿਸ਼ਾਨ ਹੁੰਦਾ ਉੱਥੇ ਲਾ ਦਿਆਂਗੇ, ਠੀਕ ਆ।
ਮੈਂ ਕਿਹਾ ਇੱਧਰਲੇ ਹੱਥ ਨਾਲ ਨਿਕਲਦੀ।
ਲਓ ਜੀ,
ਖੜ੍ਹ ਫੋਟੋ ਖਿੱਚੀ ਜਾਂਦੀ।
ਆਪਾਂ ਦੋਨਾਂ ਪੱਲਿਆਂ ਦਾ ਆਪਾਂ ਕਾ ਗਲਾਈ ਪਾਤੀ ਆ। ਫਿਰ ਆਪਾਂ ਇੱਕ ਫਰੰਟ ਪੱਲਾ ਚੱਕ ਕੇ ਫਿਰ ਗਲਾਈ ਪਾਵਾਂਗੇ।
ਥੋੜਾ ਜਿਹਾ
ਡਾਊਨ ਕਾਟ ਪਾਉਣੀ ਆ ਆਪਾਂ ਜਿੱਥੋਂ ਤੱਕ ਆਪਣਾ ਨਿਸ਼ਾਨ ਲੱਗਿਆ ਹੋਇਆ, ਠੀਕ ਆ। ਹੁਣ ਆਪਾਂ ਇੱਕ ਫਰੰਟ ਚੱਕਣਾ ਇਕੱਲਾ, ਠੀਕ ਆ, ਦੋ ਯਾਨੀ ਕਿ ਜਿਹੜਾ ਉੱਪਰ ਵਾਲਾ ਹਿੱਸਾ ਹੋਊਗਾ ਉਹਦੇ ਆਪਾਂ ਫਰੰਟ ਤੇ ਜਿਹੜੀ ਆਹ ਕਾਟ ਪਾਉਣੇ ਹੁੰਦੇ ਆ ਉਹ ਆਪਾਂ ਫਰੰਟ ਤੇ ਪਾਉਣੇ ਆ।
ਇੱਥੋਂ ਖਿੱਚੀ ਜਾਂਦੀ ਹੁੰਦੀ ਫੋਟੋ। ਆਹ ਬਟਨ ਤੋਂ।
ਲਓ ਜੀ,
ਕੀ?
ਇੱਥੇ ਆਪਾਂ ਇੱਕ ਨਿਸ਼ਾਨ ਲਗਾ ਲਾਂਗੇ ਕੱਟ ਦਾ, ਤਾਂ ਕਿ ਆਪਾਂ ਨੂੰ ਪਲੇਟਾਂ ਪਾਉਣ ਵੇਲੇ ਸੌਖਾ ਹੋ ਜੇ। ਹੁਣ ਆਪਾਂ ਫਰੰਟ ਆ ਜਿਹੜਾ ਸਾਈਡ ਤੇ ਕਰ ਦਿਆਂਗੇ, ਆਪਾਂ ਬੈਕ ਨੈਕ ਦੀ ਕਟਿੰਗ ਕਰਾਂਗੇ।
ਸਾਰੇ ਨਿਸ਼ਾਨ ਆਪਣੇ ਪੂਰੀ ਤਰ੍ਹਾਂ ਨਾਲ ਕੰਪਲੀਟ ਹੋ ਗਏ ਆ ਸ਼ਰਟ ਦੇ, ਯਾਨੀ ਕਿ ਸ਼ਰਟ ਦੀ ਜਿਹੜੀ ਕਟਿੰਗ ਆ ਆਪਣੀ ਕੰਪਲੀਟ ਹੋ ਗਈ। ਇੱਕ ਬੈਕ ਨੈਕ ਦੀ ਕਟਿੰਗ ਬਾਕੀ ਆਪਾਂ ਉਹ ਕਰਾਂਗੇ। ਹੁਣ ਹਿੱਪ ਦਾ ਨਿਸ਼ਾਨ ਲਗਾਵਾਂਗੇ ਆਪਾਂ ਤੇ ਮਤਲਬ ਕਿ ਬ੍ਰੈਸਟ ਦਾ ਨਿਸ਼ਾਨ ਲਗਾਇਆ, ਛਾਤੀ ਦਾ, ਕਮਰ ਦਾ ਨਿਸ਼ਾਨ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਲਗਾਵਾਂਗੇ, ਕਿਉਂਕਿ ਪਲੇਟਾਂ ਦੇ ਵਿੱਚ ਆਪਣਾ ਇੱਕ ਇੰਚ ਦੇ ਨੇੜੇ ਮਾਰਜਨ ਆ ਜਾਂਦਾ। ਹੁਣ ਆਪਾਂ ਬੈਕ ਨੈਕ ਆ ਜਿਹੜਾ ਸਾਢੇ ਪੰਜ ਇੰਚ ਦੀ ਪਾਵਾਂਗੇ, ਰੱਖਾਂਗੇ, ਠੀਕ ਆ। ਤੇ ਬੈਕ ਤੋਂ ਉਵੇਂ ਢਾਈ ਇੰਚ, ਜਿੰਨਾ ਆਪਾਂ ਫਰੰਟ ਦਾ ਨੈਕ ਰੱਖਾਂਗੇ ਉਨਾ ਬਰੋਡ ਆਪਾਂ ਉਨਾ ਹੀ ਰੱਖਾਂਗੇ। ਢਾਈ ਇੰਚ ਦਾ ਰੱਖਿਆ ਇਹਦਾ, ਤਿੰਨ ਦਾ ਵੀ ਤੁਸੀਂ ਰੱਖ ਸਕਦੇ ਹੋ ਜੇਕਰ ਥੋੜ੍ਹਾ ਜਿਹਾ ਭਾਰੇ ਦਾ ਜਾਂ ਕਿ ਬਰੋਡ ਕੋਈ ਪਾਉਂਦਾ ਤਾਂ ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਪਰ ਇਹਦਾ ਢਾਈ ਦਾ ਹੀ ਰੱਖਾਂਗੇ ਆਪਾਂ। ਇਹ ਢਾਈ ਵਾਲੇ ਮਤਲਬ ਨਾਪ ਦਾ ਹੀ ਹੈ ਸ਼ਰਟ। ਲਓ ਜੀ, ਹੁਣ ਆਪਣੇ ਸ਼ਰਟ ਦੀ ਜਿਹੜੀ ਕਟਿੰਗ ਆ ਕੰਪਲੀਟ। ਆਪਾਂ ਐਵੇਂ ਬੰਨ੍ਹ ਦਿੰਦੇ ਹੁੰਦੇ ਹਾਂ ਮੁੜ ਕੇ ਇਹਨੂੰ, ਠੀਕ ਆ। ਤੇ ਬਾਹਾਂ ਆਪਾਂ ਬਾਅਦ 'ਚ ਦਿਖਾਵਾਂਗੇ ਤੁਹਾਨੂੰ ਕਟਿੰਗ ਕਰਦੇ। ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Okay, bye.